12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਅਧਿਆਇ 1, ਮਾਨਵ ਭੂਗੋਲ ਅਤੇ ਇਸ ਦੀਆਂ ਸ਼ਾਖਾਵਾਂ, ਭਾਗ ਦੂਜਾ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਚਾਰ ਕੁ ਸਤਰਾਂ ਵਿੱਚ ਦਿਓ। ਪ੍ਰਸ਼ਨ ਊੜਾ, ਪੈਂਗੁਇਨ ਸ਼ਬਦਕੋਸ਼ ਅਨੁਸਾਰ ਸਥਾਨਕ ਵੰਡ ਦੀ ਪਰਿਭਾਸ਼ਾ ਕੀ ਹੈ? ਉੱਤਰ, ਪੈਂਗੁਇਨ ਡਿਕਸ਼ਨਰੀ ਦੇ ਅਨੁਸਾਰ ਸਥਾਨਕ ਵੰਡ ਉਸ ਭੂਗੋਲਿਕ ਖੇਤਰ ਨੂੰ ਦਰਸਾਉਂਦੀ ਹੈ ਜਿੱਥੇ ਇੱਕ ਵਿਸ਼ੇਸ਼ ਪ੍ਰਜਾਤੀ ਜਾਂ ਆਬਾਦੀ ਦੇ ਮੈਂਬਰ ਸਮੂਹ ਵਸਦੇ ਹਨ। ਇਹ ਉਹਨਾਂ ਦੇ ਵਰਤਾਰਿਆਂ, ਕਦਰਾਂ-ਕੀਮਤਾਂ ਅਤੇ ਮਹੱਤਵ ਅਤੇ ਭੂਗੋਲਿਕ ਮਾਪਦੰਡਾਂ ਨੂੰ ਪ੍ਰਦਰਸ਼ਿਤ ਕਰਦੀ ਹੈ। ਜਿਵੇਂ ਮੱਛੀਆਂ ਦੇ ਸਮੂਹ ਸਿਰਫ਼ ਪਾਣੀ ਵਿੱਚ ਵਸਦੇ ਹਨ, ਜਦ ਕਿ ਊਠ ਮਾਰੂਥਲ ਵਿੱਚ ਹੀ ਪਾਇਆ ਜਾਂਦਾ ਹੈ। ਪ੍ਰਸ਼ਨ ਆੜਾ, ਭੂਗੋਲਿਕ ਕਿਰਿਆਵਾਂ ਲਈ ਵਰਤੇ ਜਾਂਦੇ ਕੋਈ ਚਾਰ ਮਨੁੱਖੀ ਅੰਗਾਂ ਦੇ ਨਾਮ ਲਿਖੋ। ਉੱਤਰ, ਨੰਬਰ 1 ਚਿਹਰਾ, ਧਰਤੀ ਦਾ ਚਿਹਰਾ। ਨੰਬਰ 2 ਅੱਖ, ਤੂਫਾਨ ਦੀ ਅੱਖ। ਨੰਬਰ 3 ਮੂੰਹ, ਦਰਿਆ ਦਾ ਮੂੰਹ ਜਾਂ ਮੁਖ। ਨੰਬਰ 4 ਨੱਕ, ਹਿਮ ਨਦੀ ਦਾ ਨੱਕ। ਨੰਬਰ 5 ਗਿੱਚੀ, ਥਲ ਡਮਰੂ ਦੀ ਗਿੱਚੀ। ਪ੍ਰਸ਼ਨ ਈੜੀ, ਕਿਹੜੇ-ਕਿਹੜੇ ਵਿਸ਼ੇ ਹੇਠ ਲਿਖੇ ਅਧਿਐਨਾਂ ਦੀ ਵਿਆਖਿਆ ਕਰਦੇ ਹਨ? ਇਸ ਸਵਾਲ ਦਾ ਉੱਤਰ ਇਸ ਪ੍ਰਕਾਰ ਹੈ। ਨੰਬਰ 1 ਧਰਤੀ ਦਾ ਅੰਦਰੀਵ, ਭੌਤਿਕ ਭੂਗੋਲ, ਮਨੁੱਖੀ ਵਸੋਂ, ਜਨਸੰਖਿਆ ਭੂਗੋਲ। ਨੰਬਰ 3 ਪ੍ਰਾਣੀ ਜਗਤ, ਬਾਇਓਜੀਓਗ੍ਰਾਫੀ ਤੇ ਨੰਬਰ 4 ਬਨਸਪਤੀ ਜਗਤ, ਬਾਇਓਜੀਓਗ੍ਰਾਫੀ। ਪ੍ਰਸ਼ਨ ਸੱਸਾ, ਭੂਗੋਲਿਕ ਧਾਰਨਾਵਾਂ ਤੋਂ ਤੁਸੀਂ ਕੀ ਸਮਝਦੇ ਹੋ? ਉੱਤਰ, ਭੂਗੋਲਿਕ ਧਾਰਨਾਵਾਂ ਤੋਂ ਭਾਵ ਕਿਸੇ ਖਾਸ ਖੇਤਰ, ਸਥਾਨ ਅਤੇ ਇਸ ਸੰਬੰਧ ਵਿੱਚ ਭੂਗੋਲਿਕ ਗਿਆਨ ਦੇ ਵਿਕਾਸ ਨੂੰ ਸਮਝਣਾ ਹੈ। ਭੂਗੋਲਿਕ ਧਾਰਨਾਵਾਂ ਸਾਨੂੰ ਧਰਤੀ ਦੀ ਸਤ੍ਹਾ ਅਤੇ ਮਨੁੱਖਾਂ ਦੇ ਆਪਸੀ ਸੰਬੰਧਾਂ ਨੂੰ ਸਮਝਣ ਵਿੱਚ ਮਦਦ ਕਰਦੀਆਂ ਹਨ। ਸੰਖੇਪ ਵਿੱਚ, ਭੂਗੋਲਿਕ ਸੰਕਲਪ ਭੂਗੋਲ ਨੂੰ ਇੱਕ ਵਿਸ਼ੇ ਵਜੋਂ ਪਰਿਭਾਸ਼ਿਤ ਕਰਦੇ ਹਨ ਅਤੇ ਧਰਤੀ ਨੂੰ ਸਮੁੱਚੇ ਤੌਰ 'ਤੇ ਸਮਝਣ ਦੇ ਯੋਗ ਬਣਾਉਂਦੇ ਹਨ।